ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ। ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੇ ਇਹ ਜਿਹੜਾ ਯੁੱਧ ਹੈ, ਇਹਦੇ ਵਿੱਚ ਰਲ ਕੇ ਸਾਰੇ ਜਿਹੜੇ ਆ ਹਿੱਸਾ ਲੈ ਰਹੇ ਆ, ਤਾਂ ਜੋ ਜਿਹੜੇ ਬੱਚੇ ਨਸ਼ਿਆਂ ਦੀ ਦਲਦਲ ਵਿੱਚ ਗਲਤ ਸੁਸਾਇਟੀ ਕਰਕੇ ਫਸ ਗਏ ਆ, ਉਹਨਾਂ ਨੂੰ ਕੱਢ ਕੇ ਤੇ ਆਪਾਂ ਜਿਹੜੇ ਸਾਡੇ ਨਸ਼ਾ ਛੁਡਾਊ ਕੇਂਦਰ ਹੈ, ਉਹਨਾਂ ਵਿੱਚ ਦਾਖਲ ਕਰਾਈਏ। ਉਸੇ ਹੀ ਤਰਜ਼ ਤੇ ਇੱਕ ਬੱਚਾ ਸਾਨੂੰ ਅੱਜ ਮਿਲਿਆ, ਜਿਹੜਾ ਗਲਤ ਸੁਸਾਇਟੀ ਕਰਕੇ ਨਸ਼ੇ ਕਰਨ ਲੱਗ ਪਿਆ ਸੀ ਔਰ ਦਿਨ ਰਾਤ ਨਸ਼ੇ ਕਰਦਾ ਸੀ। ਹੁਣ ਇਸ ਬੱਚੇ ਨੇ ਤੌਬਾ ਕੀਤੀ ਹੈ ਕਿ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰੂੰਗਾ, ਮੈਨੂੰ ਪੁਲਿਸ ਤੇ ਮੇਰਾ ਪਰਿਵਾਰ ਜਿਹੜਾ ਸਿਵਲ ਹਸਪੀਟਲ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾ ਦੇਵੇ ਤੇ ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਰੂੰਗਾ। ਇਹ ਬੱਚਾ ਜਿਹੜਾ ਸਾਡੇ ਨਾਲ ਹੈ, ਅਸੀਂ ਹੁਣ ਬੱਚੇ ਨੂੰ ਪੁੱਛਣਾ ਚਾਹੁੰਦੇ, ਬੱਚਾ ਤੁਸੀਂ ਬੇਟਾ ਕੀ ਕਹਿਣਾ ਚਾਹੁੰਦੇ ਹੋ?
ਮੈਂ ਆਪਣਾ ਮਨ ਬਣਾ ਕੇ ਨਸ਼ੇ ਛੱਡਣਾ ਚਾਹੁੰਦਾ।
ਅੱਗੇ ਤੋਂ ਨਹੀਂ ਕਰੋਗੇ?
ਨਹੀਂ ਕਰੂੰਗਾ।
ਸ਼ਾਬਾਸ਼, ਵੈਲ ਡਨ ਬੇਟਾ। ਪੁਲਿਸ ਤੁਹਾਡੇ ਨਾਲ ਹੈ ਹਮੇਸ਼ਾ।
ਹਾਂਜੀ।
ਠੀਕ ਹੈ, ਅੱਗੇ ਤੋਂ ਪੁੱਤ ਇਹੋ ਜਿਹੀ ਚੀਜ਼ ਜਿਹੜੀ ਹੈ ਨਹੀਂ ਖਾਣੀ। ਅਸੀਂ ਤੇਰੇ ਨਾਲ ਜਾਂਦੇ ਹਾਂ, ਤੈਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਾ ਕੇ ਆਉਂਦੇ ਹਾਂ। ਇਹ ਤੁਹਾਡਾ ਛੋਟਾ ਭਰਾ ਹੈ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਅਸੀਂ ਬਹੁਤ ਧੰਨਵਾਦੀ ਹਾਂ ਮਾਨਯੋਗ ਐਸਐਸਪੀ ਸਾਹਿਬ ਦੇ, ਜਿਨ੍ਹਾਂ ਨੇ ਮੇਰੇ ਛੋਟੇ ਭਰਾ ਨੂੰ ਨਸ਼ਿਆਂ ਵਿੱਚੋਂ ਕੱਢਣ ਦਾ ਯਤਨ ਕੀਤਾ ਤੇ ਉਹਦੀ ਜ਼ਿੰਦਗੀ ਸਵਾਰੀ ਹੈ। ਅਸੀਂ ਬਹੁਤ ਧੰਨਵਾਦੀ ਹਾਂ ਐਸਐਸਪੀ ਹੁਸ਼ਿਆਰਪੁਰ ਜੀ ਦੇ।
ਦੇਖੋ, ਮੈਂ ਬੜੇ ਅਦਬ ਤੇ ਸਤਿਕਾਰ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਅਗਰ ਕੋਈ ਵੀ ਬੱਚਾ ਜਿਹੜਾ ਨਸ਼ੇ ਦੀ ਦਲਦਲ ਵਿੱਚ ਫਸ ਚੁੱਕਾ ਹੈ, ਅਗਰ ਉਹ ਬੱਚਾ ਨਸ਼ਾ ਛੱਡਣਾ ਚਾਹੁੰਦਾ ਹੈ, ਉਹ ਸਾਡੇ ਕੋਲ ਆਵੇ, ਅਸੀਂ ਉਸ ਬੱਚੇ ਨੂੰ ਜਿਹੜਾ ਹੈਗਾ ਨਸ਼ਾ ਛੁਡਾਊ ਕੇਂਦਰ ਹੈ, ਉਹਦੇ ਵਿੱਚ ਦਾਖਲ ਕਰਾਵਾਂਗੇ। ਅਸੀਂ ਇਸ ਪਰਿਵਾਰ ਨੂੰ ਵੀ ਬੇਨਤੀ ਕੀਤੀ ਸੀ ਕਿ ਅਗਰ ਤੁਹਾਨੂੰ ਇੰਜ ਮਹਿਸੂਸ ਹੁੰਦਾ ਹੈ ਕਿ ਤੁਹਾਡੇ ਘਰ ਦਾ ਖਰਚਾ ਥੋੜਾ ਔਖਾ ਹੈ, ਉਹਦੇ ਵਾਸਤੇ ਪੁਲਿਸ ਤੁਹਾਡੇ ਨਾਲ, ਪੰਜਾਬ ਪੁਲਿਸ ਜਿਹੜੀ ਹੈ ਹਰ ਸਮੇਂ ਤੁਹਾਡੇ ਨਾਲ ਹੈ। ਅਗਰ ਤੁਹਾਨੂੰ ਫਾਈਨੈਂਸ਼ੀਅਲ ਹੈਲਪ ਦੀ ਲੋੜ ਹੈ ਤੇ ਅਸੀਂ ਤੁਹਾਡੀ ਉਹ ਵੀ ਕਰਾਂਗੇ। ਪਰ ਪਰਿਵਾਰ ਨੇ ਇਹ ਕਿਹਾ ਜੀ ਨਹੀਂ, ਤੁਸੀਂ ਸਾਡੇ ਘਰ ਸਾਡੇ ਬੱਚੇ ਨੂੰ ਨਸ਼ਾ ਛਡਾਉਣ ਵਾਸਤੇ, ਅਗਲੀ ਜ਼ਿੰਦਗੀ ਵਧੀਆ ਜੀਣ ਵਾਸਤੇ ਪ੍ਰੇਰਿਤ ਕਰਨ ਵਾਸਤੇ ਆਏ ਹੋ। ਇਸ ਕਰਕੇ ਇਹ ਪੰਜਾਬ ਪੁਲਿਸ ਦੇ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਬਹੁਤ ਧੰਨਵਾਦੀ ਹੈ। ਸਾਨੂੰ ਖੁਸ਼ੀ ਹੋਊਗੀ ਅਗਰ ਤੁਸੀਂ ਹੋਰ ਵੀ ਸਾਨੂੰ ਬੱਚੇ ਦਿਓਗੇ ਤਾਂ ਜਿਹੜਾ ਬੱਚਿਆਂ ਨੂੰ ਅਸੀਂ ਨਸ਼ਾ ਛੁਡਾ ਕੇ ਉਹ ਵਧੀਆ ਜ਼ਿੰਦਗੀ ਆਪਣੀ ਬਤੀਤ ਕਰ ਸਕਣ। ਅਸੀਂ ਵੀ ਸਮਝਾਂਗੇ ਕਿ ਅਸੀਂ ਇਸੇ ਕੰਮ ਵਾਸਤੇ ਹੀ ਪੁਲਿਸ ਵਿੱਚ ਭਰਤੀ ਹੋਏ ਹਾਂ। ਪ੍ਰਮਾਤਮਾ ਸਭ ਤੇ ਮਿਹਰ ਭਰੇ ਹੱਥ ਰੱਖੇ, ਸਭ ਨੂੰ ਤੰਦਰੁਸਤੀ ਬਖਸ਼ੇ। ਤੁਹਾਡੀਆਂ ਸ਼ੁਭ ਇੱਛਾਵਾਂ, ਤੁਹਾਡੇ ਸਹਿਯੋਗ ਹਮੇਸ਼ਾ ਸਾਡੇ ਨਾਲ ਰਵੇ ਤਾਂ ਜੋ ਇਹੋ ਜਿਹੇ ਵਧੀਆ ਕਾਰਜ ਅਸੀਂ ਕਰਦੇ ਰਹੀਏ। Thank you ਜੀ।